ਬਾਬਾ ਜੀ, ਜੇ ਬੰਦਾ ਨਾ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਇੱਕ ਤਾਂ ਇਹਦਾ ਜਾਪ ਸ਼ੁਰੂ ਕਰ ਲਵੇ। ਇੱਕ ਸਤਿਗੁਰ ਸਾਚੇ ਦੀਆ ਭੇਜ, ਚਿਰ ਜੀਵਨ ਉਪਜਿਆ ਸੰਜੋਗ। ਇਹ ਸਾਡੇ ਪਿਓ ਦਾਦਿਆਂ ਤੋਂ ਜਾਪ ਚੱਲਦੇ ਆਉਂਦੇ ਨੇ। ਜਦੋਂ ਨਾ ਸਿਆਣੀਆਂ ਬੀਬੀਆਂ ਨੇ ਮਿਲਣ ਆਉਣਾ ਵੀ ਬੇਟੇ ਤੁਹਾਡੇ ਦਿਨ ਟੱਪ ਗਏ, ਮੈਂ ਸਿੱਧੀ ਬੋਲੀ ਬੋਲਦਾ ਵੀ ਆਪਣੀਆਂ ਭੈਣਾਂ ਨੂੰ ਸਮਝ ਆ ਜਾਵੇ ਵੀ ਬੇਟੇ ਦਿਨ ਟੱਪ ਗਏ, ਹਾਂ ਬੀਬੀ ਮੈਨੂੰ ਦੂਜਾ ਤੀਜਾ ਚੌਥਾ ਪੰਜਵਾਂ ਮਹੀਨਾ ਲੱਗਿਆ, ਉਹ ਲੈ ਬੇਟੇ ਆਹ ਸ਼ਬਦ ਪੜ੍ਹਿਆ ਕਰ। ਬੀਬੀਆਂ ਦਿੰਦੀਆਂ ਸੀ ਵੀ ਬੇਟੇ ਆਹ ਜਾਪ ਕਰ, ਜਿਹੜਾ ਬਾਲ ਬੱਚਾ ਹੋਣਾ ਤੇਰਾ ਕੇਸ ਸਿਰੇ ਲੱਗੂ। ਕਦੇ ਬਾਬਾ ਜੀ ਆਪਾਂ ਸੁਣਿਆ ਵੀ ਪਿਛਲੇ ਸਮੇਂ 'ਚ ਕੋਈ ਕੇਸ ਖਰਾਬ ਹੋਏ ਹੋਣ?
ਸਿਜ਼ੇਰੀਅਨ ਹੁੰਦੇ ਨਹੀਂ ਸੀਗੇ ਨਾਰਮਲ ਡਿਲੀਵਰੀ ਹੁੰਦੀਆਂ ਸੀ।
ਨਾ ਮਹਾਰਾਜ,
ਅੱਛਾ, ਉਹ ਜਿਹੜੀ ਔਲਾਦ ਵੀ ਹੁੰਦੀ ਸੀ ਉਹ ਗੁਰੂ ਨਾਲ ਜੁੜੀ ਹੁੰਦੀ ਜਿਹੜੀ ਮਾਂ ਜਿਹੜੀ ਆ ਉਸ ਟਾਈਮ ਗੁਰਬਾਣੀ ਪੜ੍ਹੂਗੀ, ਉਹ ਅਸਰ ਸਾਰਾ ਬੱਚੇ ਤੇ
ਗੁਰੂ ਨਾਲ ਜੁੜੀ ਹੁੰਦੀ ਸੀ। ਬੱਚੇ ਤੇ ਹੁੰਦਾ ਜੀ, ਬਿਲਕੁਲ ਹੁੰਦਾ ਜੀ ਬੱਚੇ ਤੇ ਅਸਰ। ਹਾਂਜੀ,
ਕਿਉਂਕਿ ਜਿਹੜਾ ਬੱਚਾ ਫਿਰ ਉਹੋ ਜਿਹੇ ਸੁਭਾਅ ਦਾ ਹੋ ਜਾਂਦਾ। ਹੁਣ ਜਿਹੜੀ ਸਾਡੀ ਲਾਈਫ ਸਟਾਈਲ ਚੇਂਜ ਹੋਇਆ ਤਾਂ ਫਿਰ ਬੱਚਿਆਂ ਦੇ ਸੁਭਾਅ ਵੀ ਜਿਹੜੇ ਆ ਉਹ ਹੋਰ ਤਰ੍ਹਾਂ ਦੇ ਬਣ ਗਏ ਨੇ, ਇਸੇ ਤਰ੍ਹਾਂ ਅਸੀਂ ਕਹੀਏ ਨੇ ਕਿ ਜ਼ਮਾਨਾ ਬਦਲ ਗਿਆ ਨਾ।
ਬਹੁਤ ਫਰਕ ਪੈ ਗਿਆ। ਹਾਂਜੀ, ਆਪਾਂ ਸਾਰੇ ਹੀ ਵਿੱਚ।
ਜ਼ਮਾਨੇ 'ਚ ਅਸੀਂ ਸਾਰੇ ਹੀ ਆ ਉਹਦੇ ਵਿੱਚ, ਅੱਛਾ, ਮੇਰਾ ਇਹੋ ਸਵਾਲ ਸੀ ਵੀ ਆਪਾਂ ਸਵੇਰੇ ਉੱਠ ਕੇ ਨਾ ਜੇ ਆਪਾਂ ਜਾਪ ਕਰਨਾ, ਨਾਮ ਕੀ ਆ, ਕਿਸ ਤਰ੍ਹਾਂ ਆਪਾਂ ਬੰਦਗੀ ਕਰਨੀ ਆ ਤੇ ਕਿਹੜੇ ਵੇਲੇ?
ਹਾਂਜੀ। ਜੀ
ਚਲੋ ਅੰਮ੍ਰਿਤ ਵੇਲਾ ਤੁਸੀਂ ਦੱਸਿਆ ਨਾ।
ਹਾਂਜੀ,
ਤਾਂ ਉਹ ਕਿਸ ਤਰ੍ਹਾਂ ਆਪਾਂ ਬੰਦਗੀ ਸ਼ੁਰੂ ਕਿੱਦਾਂ ਕਰਨੀ, ਕੋਈ ਅੱਜ ਤੋਂ ਸਟਾਰਟ ਕਰਨਾ ਚਾਹੁੰਦਾ ਨਾ?
ਆਪਾਂ ਨਾ ਦੇਖੋ ਜਿਵੇਂ ਇੱਕ ਅਵਸਥਾ ਹੁੰਦੀ ਆ ਵੀ ਆਪਾਂ ਇਸ ਬੰਦੇ ਨੂੰ ਜਪਜੀ ਸਾਹਿਬ ਤੋਂ ਸ਼ੁਰੂ ਕਰਨਾ, ਪਹਿਲੀ ਪੌੜੀ ਤੋਂ ਸ਼ੁਰੂ ਕਰਨਾ।
ਹਾਂਜੀ ਹਾਂ,
ਪਰ ਦੇਖੋ ਜੇ ਆਪਣੇ ਕੋਲ ਕੋਈ ਮੁਸਲਮਾਨ ਵੀਰ ਆ ਜਾਵੇ, ਹਾਂਜੀ, ਕੋਈ ਹਿੰਦੂ ਵੀਰ ਆ ਜੇ, ਆਪਾਂ ਨੂੰ ਕਹੇ ਵੀ ਮੂਲ ਮੰਤਰ ਪੜ੍ਹੋ, ਕਹੇ ਵੀ ਮੈਂ ਤਾਂ ਭਗਵਾਨ ਸ਼ਿਵ ਜੀ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ।
ਹਾਂਜੀ
ਆਪਾਂ ਨੂੰ ਤੋੜਨਾ ਨਹੀਂ ਹੈਗਾ।
ਹਾਂਜੀ ਹਾਂ।
ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਉਹਨੂੰ ਕਹਿਣਾ ਵੀ ਜਿਹੜੇ ਮੰਤਰ ਤੂੰ ਹਨੂਮਾਨ ਚਾਲੀਸਾ ਪੜ੍ਹਦਾ ਤੂੰ ਉਹੀ ਪੜ੍ਹ
ਜੀ,
ਤੂੰ ਗਾਇਤਰੀ ਮੰਤਰ ਪੜ੍ਹਦਾ ਤੂੰ ਉਹੀ ਪੜ੍ਹ। ਆਪਾਂ ਉਹਨੂੰ ਤੋੜਨਾ ਨਹੀਂ। ਜਿੱਦਣ ਉਹਦੇ ਤੇ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੋ ਗਈ, ਅਸੀਂ ਹਰਿਮੰਦਰ ਸਾਹਿਬ ਗਏ ਅਸੀਂ ਦੇਖਿਆ ਉੱਥੇ ਇੱਕ ਬੰਦੇ ਦੇ ਕੱਲਾ ਦਾੜਾ, ਮੁੱਛਾਂ ਹੈ ਨਹੀਂ।
ਹਾਂਜੀ, ਜੀ, ਹਾਂਜੀ।
ਮੈਂ ਕਿਹਾ ਵੀ ਇਹ ਇੱਥੇ ਬੈਠਾ ਕਲਾਮ ਪੜ੍ਹਦਾ, ਉਹ ਕੀ ਕਰਦਾ? ਅਸੀਂ ਉਹਦੇ ਕੋਲ ਗਏ, ਮੈਂ ਕਿਹਾ ਜੀ ਅਸਲਾਮ ਅਲੈਕਮ, ਮੈਂ ਉਹਨੂੰ ਕਿਹਾ, ਉਹ ਕਹਿੰਦਾ ਜੀ ਵਾਹਿਗੁਰੂ ਜੀ ਕਾ ਖਾਲਸਾ। ਉਹ ਮੈਂ ਕਿਹਾ ਮਹਾਰਾਜ,
ਅਸੀਂ ਅੰਡਰ ਐਸਟੀਮੇਟ ਕਰ ਜਾਂਦੇ ਹਾਂ।
ਮੈਂ ਕਿਹਾ ਜੀ ਵੀ ਤੁਸੀਂ ਕੀ ਪੜ੍ਹਦੇ ਹੋ? ਉਹਨੇ ਮੈਨੂੰ ਇਦਾਂ ਗੁਟਕਾ ਸਾ ਉਹਨੇ ਉੱਤੇ ਕੱਪੜਾ ਇਦਾਂ ਵਿੱਚ ਕਵਰ, ਹਾਂ ਆਪਾਂ ਤਾਂ ਖੁੱਲ੍ਹਾ ਹੀ ਇਦਾਂ ਹੀ ਪੜ੍ਹਨ ਲੱਗ ਜਾਂਦੇ ਨਾ ਚੱਕ ਕੇ। ਉਹਨੇ ਹਾਂਜੀ ਇਦਾਂ ਵਿੱਚ ਰੁਮਾਲ ਇੱਧਰਲੇ ਪਾਸੇ ਵੀ। ਮੈਂ ਕਿਹਾ ਤੁਸੀਂ ਕੀ ਪੜ੍ਹਦੇ ਹੋ? ਉਹਨੇ ਰੁਮਾਲ ਕੱਢਿਆ, ਕਹਿੰਦੀ ਸੁਖਮਨੀ ਸਾਹਿਬ ਦਾ ਪਾਠ।
ਅੱਛਾ।
ਮੈਂ ਕਿਹਾ ਧੰਨ ਭਾਈ ਤੂੰ ਸਾਡੇ ਤੋਂ ਅੱਗੇ ਆ ਤੂੰ। ਸਾਡੇ ਸਿੱਖਾਂ ਨੂੰ ਕਹਿਣਾ ਪੈਂਦਾ, ਉਹ ਕਹਿੰਦੇ ਵੀ ਯਾਰ ਬਾਹਲਾ ਬੜਾ 1.5 ਘੰਟਾ ਲੱਗਦਾ, ਮੇਰੇ ਤੋਂ ਨਹੀਂ ਪੜ੍ਹਿਆ ਜਾਣਾ। ਵੀ ਤੂੰ ਮੁਸਲਮਾਨ ਹੋ ਕੇ। ਕਹਿੰਦਾ ਨਹੀਂ, ਤੁਸੀਂ ਨਿਗਾਹ ਮਾਰੋ, ਗੁਰੂ ਨਾਨਕ ਦੇ ਨਾਲ ਵੀ ਮੁਸਲਮਾਨ, ਗੁਰੂ ਗੋਬਿੰਦ ਸਿੰਘ ਦੇ ਨਾਲ ਵੀ ਮੁਸਲਮਾਨ, ਦਰਸ਼ਨ ਕਰਨ ਆਇਆ ਉਹ ਵੀ ਮੁਸਲਮਾਨ ਹੈ ਜੀ। ਵੀ ਉਹ ਸਾਰੇ ਮੁਸਲਮਾਨ, ਫਿਰ ਅਸੀਂ ਪਿੱਛੇ ਕਿਉਂ ਰਹਿਣਾ?
ਇਹਦਾ ਨੀਂਹ ਪੱਥਰ ਵੀ ਕਹਿੰਦਾ ਮੁਸਲਮਾਨ ਨੇ ਰੱਖਿਆ ਹੈ ਜੀ।
ਸਾਈਂ ਮੀਆਂ
ਹਾਂ, ਇਸ ਕਰਕੇ ਨਾ ਵੀ ਜਿਹੜਾ ਬੰਦਾ ਨਾਮ, ਜਿਵੇਂ ਆਪਾਂ ਨੂੰ ਪਹਿਲਾਂ ਵਾਹਿਗੁਰੂ ਮੰਤਰ ਤੋਂ ਸ਼ੁਰੂ ਕਰਨਾ ਚਾਹੀਦਾ। ਜੇ ਮੈਂ ਤੁਹਾਨੂੰ ਅੱਜ ਹੀ ਕਹਿਤਾ ਵੀ ਤੁਸੀਂ ਅੱਜ ਹੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਸ਼ੁਰੂ ਕਰੋ, ਤੁਸੀਂ ਕਹੋਗੇ ਜੀ ਸਾਤੋਂ ਅਵਗਿਆ ਹੋ ਜੂ, ਸਾਤੋਂ ਜਪਿਆ ਨਹੀਂ ਜਾਣਾ, ਸਾਤੋਂ ਗਲਤੀ ਹੋ ਜੂ। ਤੁਸੀਂ ਮੁੜ ਕੇ ਸਵਾਲ ਹੀ ਨਹੀਂ ਕਰਨਾ ਵੀ ਮੈਨੂੰ ਪੜ੍ਹਨਾ ਹੀ ਨਹੀਂ ਆਉਂਦਾ। ਤੁਸੀਂ ਫੇਰ ਕਹਿਣਾ ਗੁਰੂ ਗ੍ਰੰਥ ਸਾਹਿਬ ਪੜ੍ਹ। ਕਈ ਲੋਕਾਂ ਨੇ ਪੋਥੀਆਂ ਗਿਫਟ ਕੀਤੀਆਂ ਨੇ, ਉਹਨਾਂ ਦੇ ਘਰਾਂ 'ਚ ਉਦਾਂ ਹੀ ਪਈਆਂ ਨੇ ਜੀ, ਪੜ੍ਹੀਆਂ ਨਹੀਂ ਜੀ ਉਹਨਾਂ ਨੇ।
ਹਾਂਜੀ, ਉਦਾਂ ਹੀ
ਤੁਸੀਂ ਦੇਖੇ ਨੇ ਨਾ ਚਾਰ ਚਾਰ ਭਾਗਾਂ ਵਾਲੇ ਜਿਹੜੇ ਅਰਥ, ਹਾਂ ਅਰਥ ਵਾਲੇ, ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਜਿਨ੍ਹਾਂ ਨੇ ਦਿੱਤੀਆਂ ਨੇ। ਉਹਨਾਂ ਨੇ ਨਾ ਜੀ ਚਾਰ ਚਾਰ ਭਾਗਾਂ ਵਾਲੀਆਂ ਪੋਥੀਆਂ ਦੇਤੀਆਂ, ਘਰਾਂ 'ਚ ਪਈਆਂ। ਮੈਂ ਤੱਤ ਕੱਢੇ ਵੀ ਏਦਾਂ ਨਹੀਂ ਬਣਨੀ ਗੱਲ। ਤੁਸੀਂ ਸ਼ੁਰੂਆਤ ਕਰੋ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾ ਕੇ, ਹੇ ਮਹਾਰਾਜ ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇ ਨਾਮ। ਉਹ ਤੋਂ ਮੰਗਣਾ, ਆਪਾਂ ਨਹੀਂ ਦੇਣਾ। ਕਈ ਬਾਬੇ ਦਿੰਦੇ ਵੀ ਨੇ ਨਾ, ਕੰਨ ਕੁੰਨ 'ਚ ਦਿੰਦੇ ਵੀ ਨੇ, ਆਪਾਂ ਨਹੀਂ ਦੇਣਾ। ਆਪਾਂ ਉਹਦੀ ਬਾਣੀ ਦੇ ਪ੍ਰਚਾਰ ਕਰਨਾ। ਆਪਾਂ ਤਾਂ ਉਹ ਤੋਂ ਬਿਨਾਂ ਹੈ ਹੀ ਕੁਛ ਨਹੀਂ ਜੀ। ਆਪਾਂ ਜ਼ੀਰੋ ਆ, ਜੇ ਇੱਕ ਓੰਕਾਰ ਨਾਲ ਜੁੜ ਜਾਂਗੇ ਤਾਂ 10 ਵੀ ਬਣ ਜਾਂਗੇ, 100 ਵੀ ਬਣ ਜਾਂਗੇ, 1000 ਵੀ ਬਣ ਜਾਂਗੇ। ਨਹੀਂ ਆਪਾਂ ਜ਼ੀਰੋ ਹੀ ਰਹਿਣਾ। ਤੇ ਆਪਾਂ ਉਸ ਬੰਦੇ ਨੂੰ ਕਹਿਣਾ ਵੀ ਆਹ ਪੰਕਤੀ, ਆਹ ਸੱਚੇ ਪਾਤਸ਼ਾਹ ਨੇ ਸਾਡੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦੇ ਅੱਗੇ ਖੜ ਕੇ ਕਹਿ ਬਿਨ ਤੁਧ ਹੋਰ ਜੇ ਮੰਗਣਾ, ਤੇਰੇ ਤੋਂ ਬਿਨਾਂ ਮਹਾਰਾਜ ਮੈਂ ਕੁਛ ਨਹੀਂ ਮੰਗਣਾ, ਜੇ ਕੁਛ ਮੰਗੂੰਗਾ ਸਿਰ ਦੁੱਖਾਂ ਕੇ ਦੁੱਖ। ਹੈ ਜੀ, ਦੇ ਨਾਮ ਸੰਤੋਖੀਆ ਉਤਰੇ ਮਨ ਕੀ ਭੁੱਖ। ਤੁਸੀਂ ਦੇਖੋ ਸੰਗਤ ਜਾਪ ਕਰਦੀ ਆ ਚੀਜ਼ਾਂ ਨੂੰ ਮੁੱਖ ਰੱਖ ਕੇ, ਵੀ ਮੇਰਾ ਫਲਾਨਾ ਕੰਮ ਹੋ ਜਾਵੇ, ਫਲਾਨਾ ਕੰਮ ਹੋ ਜੇ, ਮੈਂ ਇੰਨਾ ਚਿਰ ਪਾਠ ਕਰੂੰ, ਨੰਗੇ ਪੈਰੀਂ ਜਾਊਂਗਾ ਤੇ ਮੈਂ ਹਾਂ, ਉਹ ਕੰਮ ਕਰਕੇ ਨਹੀਂ, ਆਪਾਂ ਪ੍ਰੇਮ ਵਿੱਚ ਆ ਕੇ ਬੰਦਗੀ ਕਰੋ।
ਸੁੱਖਾਂ ਸੁੱਖਣਾ ਵੀ ਕਹਿ ਦਿੰਦੇ।
ਸੁੱਖਾਂ ਤਾਂ ਬਾਬਾ ਜੀ ਮਗਰ ਮਗਰ ਫਿਰਨਗੀਆਂ, ਤਾਂ ਮਗਰ ਮਗਰ ਪਿੱਛੇ ਲੱਗੀਆਂ ਫਿਰਨ, ਜੋ ਹਰ ਹਿਰਦੈ ਸਦਾ ਵਸਾਏ।
ਨੌ ਨਿਧੀਆਂ 18 ਸਿੱਧੀਆਂ
ਹੈ ਜੀ, ਜਾਣੀ ਤੁਸੀਂ ਦੇਖੋ ਪੁਰਾਤਨ ਗੁਰਸਿੱਖ ਜੰਗਲਾਂ 'ਚ ਰਹਿੰਦੇ ਸੀ, ਕੀ ਮੰਗਦੇ ਸੀ ਗੁਰੂ ਤੋਂ? ਹੁਣ ਤੁਸੀਂ ਦੇਖੋ ਭਾਈ ਮਨੀ ਸਿੰਘ ਨੇ ਬੰਦ ਬੰਦ ਕਟਾਇਆ, ਗੁਰੂ ਤੋਂ ਕੀ ਮੰਗਿਆ? ਮੰਗਿਆ ਕੁਛ? ਆਰੇ ਚਲਾ ਲਿਆ। ਆਪਾਂ ਹੁਣ ਮਨਾ ਕੇ ਹਟਿਆ 350 ਸਾਲਾਂ ਸੀਸ ਤੇ ਆਰਾ ਚਲਾਇਆ। ਉਹ ਕਹਿੰਦੇ ਮੰਗ ਕੀ ਮੰਗਦਾ? ਕਹਿੰਦਾ ਹਾਂ ਮੰਗਣਾ। ਕਹਿੰਦਾ ਤਾਂ ਵਧੀਆ ਹੋ ਗਿਆ, ਜੇ ਮੰਗ ਮੰਗੂਗਾ ਫਿਰ ਆਪਾਂ ਇਹਨੂੰ ਮੁਸਲਮਾਨ ਬਣਾਵਾਂਗੇ। ਕਹਿੰਦੇ ਮੰਗ ਕੀ ਮੰਗਦਾ? ਕਹਿੰਦਾ ਮੇਰਾ ਮੂੰਹ ਉਹ ਮੇਰੇ ਗੁਰੂ ਵੱਲ ਕਰ ਦਿਓ। ਹੈਂ ਜੀ, ਆ ਮੰਗਿਆ।
ਕਿੱਡੀ ਵੱਡੀ
ਅਸੀਂ ਕਹਿੰਦਾ ਮਹਾਰਾਜ ਵੀਜ਼ਾ ਤਾਂ ਮਿਲਦਾ ਨਹੀਂ, ਮੈਂ ਨਹੀਂ ਗੁਰਦੁਆਰੇ ਆਉਣਾ। ਹੈਂ ਜੀ,
ਬਹੁਤ ਇਹੀ ਹੁੰਦੇ ਆ ਜੀ ਵੀ ਮੈਂ ਇੰਨੇ ਪਾਠ ਕੀਤੇ ਤੇ ਮੈਨੂੰ ਮਿਲਿਆ ਤਾਂ ਹੈ ਨਹੀਂ,
ਹਾਂ ਮੈਂ ਅੱਜ ਤੋਂ ਕਰਨਾ ਨਹੀਂ, ਉਹ ਇਦਾਂ ਕਹਿੰਦੇ ਨੇ। ਪਰ ਨਹੀਂ,
ਕਈਆਂ ਨੇ ਨਾ ਮਤਲਬ ਕਿ ਇਹੀ ਬਣਾ ਲਿਆ ਵੀ ਆ ਫਲਾਣੇ ਗੁਰਦੁਆਰਾ ਸਾਹਿਬ ਜਾ ਕੇ ਵੀ ਗੁਰੂ ਸਾਹਿਬ ਨੇ ਸਾਨੂੰ ਮੁੰਡਾ ਹੀ ਬਖਸ਼ਣਾ ਜੀ, ਪੁੱਤ ਹੀ ਬਖਸ਼ਣਾ।
ਹਾਂਜੀ,
ਇਹ ਤਾਂ ਫਿਰ ਵਿਤਕਰਾ ਹੋ ਗਿਆ ਧੀ ਨਾਲ ਨਾ, ਵੀ ਧੀਆਂ
ਧੀ ਨਹੀਂ ਕੋਈ ਮੰਗਦਾ, ਧੀ ਨਹੀਂ ਮੰਗਦਾ ਜੀ। ਸਾਡੇ ਨਾ ਬੇਟੀ ਹੋਈ ਸਾਹਿਬਪ੍ਰੀਤ ਕੌਰ, ਅਸੀਂ ਇਹ ਅਰਦਾਸ ਕੀਤੀ ਜਿੱਦਣ ਅਸੀਂ ਇਹ ਭਾਈ ਸਾਹਿਬ ਭਾਈ ਹਰਮਨਜੋਤ ਸਿੰਘ ਖਾਲਸਾ ਦੇ ਮਾਤਾ ਜੀ ਨੂੰ ਹਸਪੀਟਲ ਲੈ ਕੇ ਜਾਣ ਲੱਗੇ, ਅਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਖੜ ਕੇ ਅਰਦਾਸ ਕੀਤੀ, ਹੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਬੇਨਤੀ ਹੈ, ਬੇਟਾ ਤੁਸੀਂ ਦੇਤਾ। ਆਮ ਸੰਸਾਰ ਕਹਿੰਦਾ ਹੀ ਆ ਨਾ ਵੀ ਮੇਰੀ ਕੁੱਲ ਚੱਲੇ, ਮੈਨੂੰ ਦੋ ਨਹੀਂ ਚਾਹੀਦੇ, ਮੈਨੂੰ ਬੇਟੀ ਚਾਹੀਦੀ ਆ। ਬੇਟੀ ਪਾਪੇ ਨਾਲ ਵੱਧ ਪਿਆਰ ਕਰਦੀ ਹੁੰਦੀ ਆ। ਤੇ ਉਹ ਜੀ ਫਿਰ ਬੇਟੀ ਦਿੱਤੀ। ਫਿਰ ਮੈਂ ਉਹਦਾ ਨਾਮ ਸਾਹਿਬ ਰੱਖਿਆ ਵੀ ਮੇਰੇ ਘਰੇ ਸਾਹਿਬ ਆਪ ਹੀ ਆ ਗਿਆ। ਸਾਹਿਬ ਨੂੰ ਯਾਦ ਕਰਾਂਗੇ ਨਾਲ ਸਾਹਿਬ ਚਿੱਤ ਆਵੇ, ਸਾਹਿਬ ਚਿੱਤ ਤੇਰਿਆਂ ਭਗਤਾਂ ਡਿੱਠਿਆਂ, ਹੈ ਨੀ। ਜਾਣੀ ਕਈ ਗੁਰਦੁਆਰੇ ਵਾਲਿਆਂ ਨੇ ਆਪਦੇ ਗੁਰਦੁਆਰੇ ਦਾ ਨਾਂ ਵੀ ਉਹੀ ਰੱਖ ਲਿਆ ਵੀ ਇਸ ਚੀਜ਼ ਨੂੰ ਮੁੱਖ ਰੱਖ ਕੇ ਲੋਕ ਸਾਡੇ ਕੋਲ ਆਉਣਗੇ, ਪਰ ਗਲਤ ਗੱਲ ਹੈ ਜੀ।
ਸਾਰੀ ਬਾਣੀ ਅਗਾਧ ਬੋਧ ਹੈ। ਜਦੋਂ ਤੁਸੀਂ ਇੱਕ ਓੰਕਾਰ ਤੋਂ ਲੈ ਕੇ 10-20 ਤੱਕ ਪੜ੍ਹਦੇ ਹੋ, ਤੁਹਾਡੇ ਕਪਾਟ ਖੁੱਲ੍ਹਦੇ ਆ, ਤੁਸੀਂ ਸਹਿਜ ਪਾਠ ਆਪ ਕਰਦੇ ਹੋ, ਤੁਹਾਨੂੰ ਪਤਾ ਲੱਗਦਾ ਕਿ ਬਾਬਾ ਫਰੀਦ ਜੀ ਜਿਹੜੇ ਆ ਉਹ ਸ਼ਲੋਕਾਂ 'ਚ ਕਹਿੰਦੇ ਕੀ ਆ, ਭਗਤ ਕਬੀਰ ਜੀ ਕਹਿੰਦੇ ਕੀ ਆ, ਭਗਤ ਰਵਿਦਾਸ ਜੀ ਕਹਿੰਦੇ ਕੀ ਨੇ, ਤੇ ਕਿੰਨੇ ਸਾਧੂ ਹਨਾ, ਮਤਲਬ ਭੱਟਾਂ ਦੀ ਬਾਣੀ ਹੈਗੀ ਆ ਇੱਥੇ।
ਵਾਹਿਗੁਰੂ, ਜੀ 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 ਬਿਲਕੁਲ।
ਉਹ ਜਦੋਂ ਤੱਕ ਖਜ਼ਾਨਾ ਖੋਲਦੇ ਨਹੀਂ, ਉਦੋਂ ਤੱਕ ਫਿਰ ਪਤਾ ਨਹੀਂ ਲੱਗਣਾ।
ਨਹੀਂ ਪਤਾ ਲੱਗਣਾ ਜੀ। ਲੋਕ ਡਰਦੇ ਨੇ ਜੀ ਪੜ੍ਹਨ ਤੋਂ, ਲੋਕੀ ਪੈਸੇ ਦੇ ਦਿੰਦੇ ਨੇ ਵੀ ਕੋਈ ਪੜ੍ਹ ਦੇਵੇ ਮੇਰੇ ਵਾਸਤੇ, ਪਰ ਮੈਂ ਨਹੀਂ ਪੜ੍ਹ ਸਕਦਾ। ਪਰ ਇਹ ਗਲਤੀ ਹੈ ਜੀ।
ਸੁਣ ਲਵੇ ਜੇ ਕਈ, ਠੀਕ ਆ, ਕਈ ਅਨਪੜ੍ਹ ਹੁੰਦੇ, ਚਲੋ ਪੜ੍ਹਿਆ ਨਹੀਂ ਜਾਂਦਾ ਨਾ।
ਹਾਂਜੀ।
ਮੈਂ ਬਹੁਤੇ ਬਜ਼ੁਰਗਾਂ ਨੂੰ ਦੇਖਦਾ ਨਾ ਤੇ ਪਰ ਉਹ ਜੇ ਸੁਣ ਵੀ ਲੈਣ ਤਾਂ ਮੈਨੂੰ ਲੱਗਦਾ ਕਿ ਇੱਕ ਵਾਰ ਜ਼ਿੰਦਗੀ 'ਚ ਮੈਨੂੰ ਲੱਗਦਾ ਵੀ ਹਰ ਇੱਕ ਨੂੰ ਜਿਹੜਾ ਸਿੱਖ ਦੇ ਘਰ 'ਚ ਜੰਮਿਆ ਉਹਨੂੰ ਸਹਿਜ ਪਾਠ ਜ਼ਰੂਰ ਕਰਨਾ ਚਾਹੀਦਾ।
ਜੀ, ਤੁਸੀਂ ਦੇਖੋ ਜੀ, ਗਿਆਨੀ ਠਾਕੁਰ ਸਿੰਘ ਨੇ ਪਟਿਆਲੇ ਵਾਲੇ, ਉਹਨਾਂ ਨੇ ਸਾਰਾ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦਾ ਟੀਕਾ ਕਰਤਾ, ਅਰਥ ਕਰਤੇ ਬੋਲ ਕੇ। ਕਿੰਨੀ ਉਹਨਾਂ ਦੀ ਵੱਡੀ ਮਿਹਨਤ, ਕਿੰਨੀ ਘਾਲ ਕਮਾਈ। ਉਹਨਾਂ ਨੇ ਜੁਗਤੀਆਂ ਮੁਕਤੀਆਂ ਵੀ ਬਹੁਤ ਦੱਸੀਆਂ ਨੇ। ਅਸੀਂ ਬਹੁਤ ਵਾਰ ਉਹਨਾਂ ਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜੋ ਅਰਥ ਕੀਤੇ ਨੇ, ਅੱਜ ਕੱਲ੍ਹ ਤਾਂ ਚਲੋ ਨੈੱਟ ਤੇ ਬਹੁਤ ਕੁਛ ਹੈ, ਤੇ ਉਹ ਜ਼ਰੂਰ ਸੁਣਨਾ ਚਾਹੀਦਾ। ਚਾਹੇ ਉਹ ਤਾਂ 20-20 ਮਿੰਟ ਦੇ ਟਰੈਕ ਹੁੰਦੇ ਨੇ, ਹੈਂ ਜੀ, 20-20 ਮਿੰਟ, 25-25 ਮਿੰਟ, ਅੱਧਾ ਘੰਟਾ ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਪਾਠ ਤੇ ਉਹਦੇ ਅਰਥ ਸੁਣਨੇ ਚਾਹੀਦੇ ਨੇ, ਕਿਉਂਕਿ ਕੱਲਾ ਕੱਲਾ ਸ਼ਬਦ ਸਾਡੀ ਕੱਲੀ ਕੱਲੀ ਪ੍ਰੋਬਲਮ ਨੂੰ ਸੋਲਵ ਕਰਦਾ। ਇੱਥੇ ਨਹੀਂ ਕਰਦਾ, ਮਰ ਕੇ ਕਿੱਥੇ ਜਾਣਾ, ਕਿਵੇਂ ਸਾਡਾ ਲੇਖਾ ਹੋਣਾ, ਦੋਨਾਂ ਨੂੰ ਸਵਾਰਦਾ ਜੀ ਉਹ, ਕਿਉਂਕਿ ਉੱਥੇ ਲੇਖਾ ਹੋਣਾ।
ਜਿਹੜੇ